ਅਮਿ ਦ੍ਰਿਸ਼ਟ ਸੁਭ ਕਰੈ ਹਰੈ ਅਘ ਪਾਪ ਸਕਲ ਮਲ। ਕਾਮ ਕ੍ਰੋਧ ਅਰ ਲੋਭ ਮੋਹ ਵਸ ਕਰੈ ਸਭੈ ਬਲ। ਸਦਾ ਸੁਖ ਮਨ ਵਸੈ ਦੁਖ ਸੰਸਾਰੈ ਖੋਵੈ। ਗੁਰ ਨਵਨਿਧ ਦਰਿਆਓ ਜਨਮ ਹਮ ਕਾਲਖ ਧੋਵੈ। ਕਲਯੁਗ ਕੇ ਅਵਤਾਰ ਨਾਮ ਕੇ ਬੋਹਿਥ, ਜ਼ਾਹਰ ਹਜ਼ੂਰ ਹਾਜ਼ਰ ਹਜ਼ੂਰ ਜਾਗਤ ਜੋਤ, ਤਖਤ ਚੌਰ ਦੇ ਮਾਲਕ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀਓ, ਆਪ ਜੀ ਕੋ ਡੰਡੌਤ ਬੰਦਨ ਅਨੇਕ ਬਾਰ। ਗੁਰੂ ਪਾਤਸ਼ਾਹ ਜੀ ਕੇ ਗ੍ਰਹਿ ਸਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸ਼ਹੀਦਾਂ ਦੀ ਧਰਤੀ, ਜਿੱਥੇ ਧੰਨ ਧੰਨ ਅਮਰ ਸ਼ਹੀਦ ਜਥੇਦਾਰ Baba Hanuman Singh ਜੀ ਸਹਿਤ ਅਨੇਕਾਂ ਸਿੰਘਾਂ ਸ਼ਹੀਦਾਂ ਨੇ ਸ਼ਹਾਦਤਾਂ ਪ੍ਰਾਪਤ ਕੀਤੀਆਂ, ਇਸ ਅਸਥਾਨ ਤੇ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤਕਰੀਬਨ 2:30 ਵਜੇ ਪ੍ਰਕਾਸ਼ਮਾਨ ਹੁੰਦਿਆਂ ਜੋ ਫਰਮਾਨ ਮੁੱਖਵਾਕ ਕੁੱਲ ਲੋਕਾਈ ਹਿੱਤ ਬਖਸ਼ਦੇ ਨੇ, ਉਹ ਅੱਜ ਦਾ ਜੋ ਮੁੱਖਵਾਕ ਹੈ ਉਸ ਦੀ ਆਪਾਂ ਵਿਚਾਰ ਕਰਾਂਗੇ ਜੀ। ਅੱਜ ਸਾਹਿਬ ਸੱਚੇ ਪਾਤਸ਼ਾਹ ਨੇ ਸਾਹਿਬ ਪ੍ਰਕਾਸ਼ਮਾਨ ਹੁੰਦਿਆਂ ਭਗਤ ਕਬੀਰ ਜੀ ਦੇ ਮੁਖਾਰਬਿੰਦ ਤੋਂ ਉਚਾਰਿਆ ਸ਼ਬਦ, ਜੋ ਸਾਹਿਬ ਸੱਚੇ ਪਾਤਸ਼ਾਹ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ 691, 692 ਤੇ ਧਨਾਸਰੀ ਰਾਗ ਦੇ ਵਿੱਚ ਸੁਭਾਇਮਾਨ ਹੈ। ਭਗਤ ਜੀ ਸ਼ੁਰੂਆਤ ਕਰਦੇ ਨੇ, ਰਾਗ ਧਨਾਸਰੀ ਬਾਣੀ ਭਗਤ ਕਬੀਰ ਜੀ ਕੀ। ਮੰਗਲ ਕੀਤਾ ਗਿਆ ਜੀ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਉਹ ਪਰਮੇਸ਼ਰ ਅਕਾਲ ਪੁਰਖ ਇੱਕ ਹੈ, ਕੇਵਲ ਇੱਕ ਹੈ। ਉਹ ਸਭ ਨੂੰ ਪੈਦਾ ਕਰਨਹਾਰ ਹੈ, ਪਾਲਣਹਾਰ ਹੈ ਔਰ ਅੰਤ ਵਿੱਚ ਲੈਤਾ ਕਰਨਹਾਰ ਵੀ ਉਹ ਹੀ ਹੈ। ਉਸ ਦੇ ਵਿੱਚ ਸਮੋਈ, ਉਸ ਦੇ ਵਿੱਚ ਇੱਕਮਿਕ ਉਹ ਹੋ ਜਾਣਾ ਤਾਂ ਸੰਭਵ ਹੈ ਜੇ ਸੱਚੇ ਗੁਰੂ ਦੀ ਕਿਰਪਾ ਹੋਵੇ। ਸੱਚੇ ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਉਸ ਦੇ ਵਿੱਚ ਸਮੋਈ ਹੋ ਸਕਦੀ ਹੈ। ਭਗਤ ਜੀ ਫਰਮਾਉਂਦੇ ਨੇ, ਸਨਕ ਸਨੰਦ ਮਹੇਸ਼ ਸਮਾਨਾ, ਸੇਖ ਨਾਗ ਤੇਰੋ ਮਰਮ ਨ ਜਾਣਾ। ਸਨਕ, ਸਨੰਦ, ਸਨਾਤਨ, ਸਨਤ ਕੁਮਾਰ, ਇਹ ਚਾਰ ਬ੍ਰਹਮਾ ਜੀ ਦੇ ਪੁੱਤਰ ਮੰਨੇ ਜਾਂਦੇ ਨੇ ਔਰ ਇਹਨਾਂ ਚਾਰਾਂ ਨੇ ਬ੍ਰਹਮਾ ਜੀ ਤੋਂ ਇੱਕ ਵਰ ਮੰਗਿਆ ਕਿ ਸਦਾ ਅਸੀਂ ਬਚਪਨ ਵਿੱਚ ਹੀ ਰਹੀਏ।
ਬਹੁਤ ਵੱਡਾ ਕਾਰਨ ਸੀ। ਉਹ ਕਾਰਨ ਇਹ ਕਿ ਜੋ ਜਿਤਨਾ ਬੱਚੇ ਦਾ ਮਨ ਨਿਰਮਲ ਹੁੰਦਾ ਹੈ ਨਾ, ਉਤਨਾ ਹਜ਼ਾਰਾਂ ਸਾਲ ਭਗਤੀ ਕੀਤਿਆਂ ਵੀ ਪਵਿੱਤਰ ਨਹੀਂ ਹੁੰਦਾ, ਉਤਨਾ ਨਿਰਮਲ ਨਹੀਂ ਹੋ ਸਕਦਾ ਜਿਤਨਾ ਬਚਪਨ ਦੇ ਵਿੱਚ ਆਪਣੇ ਆਪ ਉਸ ਪਰਮੇਸ਼ਰ ਦੀ ਕਿਰਪਾ ਸਦਕਾ ਬੱਚੇ ਦਾ ਮਨ ਨਿਰਮਲ ਹੁੰਦਾ ਹੈ। ਉਹਦਾ ਕਿਸੇ ਨਾਲ ਦਵੈਸ਼ ਨਹੀਂ ਹੈ, ਵੈਰ ਵਿਰੋਧ ਕਿਸੇ ਨਾਲ ਨਹੀਂ ਹੈ, ਉਹਦਾ ਮਨ ਬੜਾ ਨਿਰਮਲ ਹੈ, ਚਾਹੇ ਕੋਈ ਉਹਨੂੰ ਗੋਦੀ ਚੱਕ ਲਵੇ। ਸੋ ਇਸ ਭਗਤ ਜੀ ਨੇ ਇਹ ਸ਼ੁਰੂਆਤ ਹੀ ਇੱਥੋਂ ਕੀਤੀ ਹੈ, ਸਨਕ ਸਨੰਦ ਮਹੇਸ਼ ਸਮਾਨਾ। ਕਹਿੰਦੇ ਜਿਹੜੇ ਚਾਰੇ ਪੁੱਤਰ ਹੈ ਨਾ, ਇਹ ਆਪਾਂ ਜੇ ਇਹ ਕਹਿ ਲਈਏ ਸ਼ਿਵਜੀ ਦੇ ਬਰਾਬਰ ਨੇ। ਸ਼ਿਵਜੀ ਦੀ ਭਗਤੀ ਨੂੰ ਬਹੁਤ ਉੱਤਮ ਮੰਨਿਆ ਗਿਆ ਹੈ ਔਰ ਸ਼ਿਵਜੀ ਦੀ ਜੋ ਭਗਤੀ ਹੈ ਉਹ ਹਜ਼ਾਰਾਂ ਸਾਲ ਦੀ ਇੱਕ ਟਿਕ ਲਾ ਕੇ ਭਗਤੀ ਹੈ। ਕਹਿੰਦੇ ਇਹਨਾਂ ਦਾ ਜਿਤਨਾ ਮਨ ਨਿਰਮਲ ਹੈ ਨਾ, ਮੰਨ ਲਓ ਸ਼ਿਵ ਜੀ ਜਿੰਨਾ ਮਨ ਨਿਰਮਲ ਹੈ, ਸਨਕ ਸਨੰਦ ਮਹੇਸ਼ ਸਮਾਨਾ। ਅੱਗੇ ਕੀ ਕਹਿੰਦੇ ਮਹਾਰਾਜ? ਸੇਖ ਨਾਗ ਤੇਰੋ ਮਰਮ ਨਾ ਜਾਣਾ। ਸ਼ੇਸ਼ ਨਾਗ ਜੋ ਹੈ ਉਹਨੂੰ ਸੱਪਾਂ ਦਾ ਰਾਜਾ ਮੰਨਿਆ ਗਿਆ ਹੈ। ਇਸ ਦੇ ਜੀ 1000 ਫਣ ਨੇ ਔਰ 1000 ਹੀ ਜੀਭਾਂ ਨੇ। ਨਿਤ ਨਵਾਂ ਨਾਮ ਪ੍ਰਭੂ ਦਾ ਇਹ ਜਪਦਾ ਹੈ ਹਰ ਜੀਭ ਤੋਂ। ਸੋ ਵੇਖੀਏ ਕਿ ਕਿਤਨਾ ਇਹ ਵੀ ਉਸ ਪ੍ਰਭੂ ਪਰਮੇਸ਼ਰ ਦੀ ਭਗਤੀ ਦੇ ਵਿੱਚ ਵਿਲੀਨ ਹੈ। ਚਾਰੇ ਪੁੱਤਰ ਬ੍ਰਹਮਾ ਜੀ ਦੇ, ਜਿਨ੍ਹਾਂ ਨੂੰ ਤਾਂ ਉਮਰ ਬਚਪਨ ਦਾ ਆਸ਼ੀਰਵਾਦ ਹੈ, ਮਨ ਬੇਹੱਦ ਨਿਰਮਲ, ਸ਼ਿਵਜੀ ਵਾਂਗ, ਜੋ ਸ਼ਿਵਜੀ ਦੀ ਭਗਤੀ ਨੂੰ ਅਤਿਅੰਤ ਭਗਤੀ ਮੰਨਿਆ ਗਿਆ ਹੈ। ਉਸ ਤੋਂ ਬਾਅਦ ਸ਼ੇਖ ਨਾਗ, ਜੋ ਹਰੇਕ ਜੀਭਾ ਦੇ ਨਾਲ ਆਪਣੀਆਂ ਹਜ਼ਾਰ ਜੋ ਉਹਦੀਆਂ ਜੀਭਾਂ ਨੇ ਨਵਾਂ ਪ੍ਰਭੂ ਦਾ ਨਾਮ ਲੈਂਦਾ ਹੈ। ਕਬੀਰ ਜੀ ਕਹਿੰਦੇ ਇਹ ਵੀ ਪਰਮੇਸ਼ਰ ਦਾ ਥਾਂ ਨਹੀਂ ਪਾ ਸਕੇ, ਇਹਨਾਂ ਨੇ ਵੀ ਪਰਮੇਸ਼ਰ ਅਕਾਲ ਪੁਰਖ ਦਾ ਅੰਤ ਨਹੀਂ ਪਾਇਆ। ਅੱਗੇ ਮਹਾਰਾਜ ਜੀ ਕਹਿੰਦੇ ਨੇ, ਸੰਤ ਸੰਗਤ RAM ਹਿਰਦੈ ਬਸਾਈ ਰਹਾਉ। ਮਹਾਰਾਜ ਕਹਿੰਦੇ ਲੇਕਿਨ ਉਸ ਜਗਿਆਸੂ ਨੇ, ਉਸ ਪਰਮੇਸ਼ਰ ਦੇ ਪਿਆਰੇ ਨੇ, ਭਗਤ ਜੀ ਕਹਿੰਦੇ ਜਿਨ੍ਹਾਂ ਵਿੱਚ ਮੈਂ ਵੀ ਸ਼ਾਮਿਲ ਹਾਂ, ਕਹਿੰਦੇ ਸੰਤ ਸੰਗਤ, ਸੰਤਾਂ ਦੀ ਸੰਗਤ ਵਿੱਚ ਆ ਕੇ ਉਸ ਰਾਮ ਨੂੰ, ਉਸ ਰਾਮ ਦੇ ਨਾਮ ਨੂੰ ਹਿਰਦੇ ਦੇ ਵਿੱਚ ਵਸਾ ਲਿਆ, ਹਿਰਦੇ ਦੇ ਵਿੱਚ ਉਸ ਨੂੰ ਮੈਂ ਧਾਰਨ ਕਰ ਲਿਆ।
ਅੱਗੋਂ ਫਿਰ ਕਬੀਰ ਜੀ ਫਰਮਾਉਂਦੇ ਨੇ, ਹਨੂਮਾਨ ਸਰ ਗਰੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਕਹਿੰਦੇ ਰਾਮ ਜੀ ਦਾ ਆਪਾਂ ਜਾਣਦੇ ਆ ਭਗਤ ਹੋਇਆ ਹਨੂਮਾਨ, ਵਿਸ਼ਨੂੰ ਸਵਾਰੀ ਕਰਦਾ ਗਰੁੜ ਤੇ, ਪੰਛੀਆਂ ਦਾ ਰਾਜਾ ਉਹਨੂੰ ਮੰਨਿਆ ਗਿਆ ਹੈ। ਸੁਰਪਤ ਇੰਦਰ ਦੇਵਤਿਆਂ ਦਾ ਰਾਜਾ, ਨਰਪਤ ਮਾਇਆ ਦਾ ਰਾਜਾ, ਧਰਤੀਆਂ ਦਾ ਰਾਜਾ। ਕਹਿੰਦੇ ਇਹ ਵੀ ਉਸ ਪਰਮੇਸ਼ਰ ਅਕਾਲ ਪੁਰਖ ਦਾ ਗੁਣ ਨਹੀਂ ਜਾਣ ਸਕੇ। ਇੱਥੇ ਆਪਾਂ ਤੁਲਨਾ ਧਿਆਨ ਵਿੱਚ ਰੱਖਣੀ ਹੈ। ਕਬੀਰ ਜੀ ਜੋ ਕਹਿੰਦੇ ਨੇ, ਇਤਨੇ ਜਿਹੜੇ ਮਹਾਨ ਪੁਰਖ ਹੋਏ ਨੇ ਇੱਕ ਪਾਸੇ, ਕਬੀਰ ਜੀ ਇੱਕ ਪਾਸੇ ਜਿਨ੍ਹਾਂ ਨੇ ਪਰਮੇਸ਼ਰ ਅਕਾਲ ਪੁਰਖ ਦਾ ਨਾਮ ਆਪਣੇ ਹਿਰਦੇ ਵਿੱਚ ਧਾਰਨ ਕਰ ਲਿਆ। ਚਾਰ ਵੇਦ ਅਰ ਸਿਮਰਤ ਪੁਰਾਨਾ, ਕਮਲਾ ਪਤ ਕਵਲਾ ਨਹੀਂ ਜਾਣਾ। ਕਹਿੰਦੇ ਜਿਨ੍ਹਾਂ ਨੇ ਚਾਰ ਵੇਦ ਉਚਾਰੇ, ਬ੍ਰਹਮਾ ਜੀ ਨੇ ਚਾਰ ਵੇਦ ਉਚਾਰੇ, 18 ਸਿਮਰਤੀਆਂ, ਸ਼ਾਸਤਰ, ਪੁਰਾਣ, ਇਤਨੇ ਵਿਦਵਾਨ ਹੁੰਦੇ ਹੋਏ ਵੀ ਕਮਲਾਪਤ ਲਕਸ਼ਮੀ ਦਾ ਪਤੀ ਔਰ ਲਕਸ਼ਮੀ ਖੁਦ, ਜਿਸ ਨੂੰ ਜਹਾਨ ਬੜੇ ਉੱਤਮ ਮੰਨਦਾ ਹੈ, ਕਹਿੰਦੇ ਇਹਨਾਂ ਨੇ ਵੀ ਪਰਮੇਸ਼ਰ ਦਾ ਥਾਂ ਨਹੀਂ ਪਾ ਸਕੇ, ਪਰਮੇਸ਼ਰ ਦਾ ਭੇਦ ਨਹੀਂ ਪਾ ਸਕੇ। ਕਹਿ ਕਬੀਰ ਸੋ ਭਰਮੈ ਨਾਹੀ, ਪਗ ਲਗ ਰਾਮ ਰਹਿ ਸਰਨਾਹੀ। ਕਬੀਰ ਜੀ ਕਹਿੰਦੇ ਨੇ ਅੰਤ ਦੇ ਵਿੱਚ, ਕਹਿੰਦੇ ਉਹ ਹੀ ਭਰਮ ਤੋਂ ਦੂਰ ਹੈ, ਉਹ ਹੀ ਭਰਮ ਦੇ ਨੇੜੇ ਨਹੀਂ ਆਉਂਦਾ। ਭਰਮ ਕੀ ਹੈ ਜੀ? ਭੁਲੇਖਾ, ਤੌਖਲਾ। ਹੁਣ ਭੁਲੇਖੇ ਤੌਖਲੇ ਕੀ ਨੇ? ਅੱਜ ਮਹਾਰਾਜ ਕਬੀਰ ਜੀ ਨੇ ਪਿੱਛੇ ਫਰਮਾਇਆ ਨਾ, ਮਨ ਨਿਰਮਲ ਕਰਨ ਦਾ ਆਸ਼ੀਰਵਾਦ ਲੈ ਲੈਣਾ, ਤਾਂ ਉਮਰ ਬਚਪਨ ਦਾ ਆਸ਼ੀਰਵਾਦ ਲੈ ਲੈਣਾ, ਅਤਿਅੰਤ ਭਗਤੀ ਕਰਨੀ, ਬੇਹੱਦ ਭਗਤੀ ਕਰਨੀ, ਉਸ ਤੋਂ ਬਾਅਦ ਬਹੁਤ ਜ਼ਿਆਦਾ ਅਮੀਰ ਹੋਣਾ, ਮਾਇਆਧਾਰੀ ਹੋਣਾ, ਦੇਵਤਿਆਂ ਦੇ ਰਾਜੇ ਬਣ ਜਾਣਾ, ਬੁੱਧੀਮਾਨ ਹੋਣਾ, ਸ਼ਾਸਤਰ ਸਿਮਰਤੀਆਂ ਵੇਦ ਤੱਕ ਉਚਾਰਨੇ, ਮਹਾਰਾਜ ਕਹਿੰਦੇ, ਕਬੀਰ ਜੀ ਕਹਿੰਦੇ, ਇਹਨਾਂ ਨਾਲ ਗੱਲ ਨਹੀਂ ਬਣਨੀ। ਭਰਮ ਭੁਲੇਖੇ ਤੌਖਲੇ ਫੇਰ ਰਹਿੰਦੇ ਨੇ। ਕਿਉਂ? ਇਹਨਾਂ ਚੀਜ਼ਾਂ ਨੂੰ ਉੱਤਮ ਮੰਨ ਗਿਆ ਮਨੁੱਖ, ਲੇਕਿਨ ਜੋ ਅਸਲ ਉੱਤਮ ਹੈ ਉਹਦੇ ਵੱਲ ਧਿਆਨ ਨਹੀਂ ਦਿੱਤਾ। ਕੀ ਸੀ ਉੱਤਮ? ਸੰਤ ਸੰਗਤ RAM ਹਿਰਦੈ ਵਸਾਏ। ਸੰਤਾਂ ਦੀ ਸੰਗਤ ਵਿੱਚ ਉਹ ਪੁਰਖੇ ਮਹਾਂਪੁਰਖੇ ਜਿਨ੍ਹਾਂ ਨੇ ਪ੍ਰਭੂ ਨਾਮ ਧਿਆਇਆ, ਉਹਨਾਂ ਦੀ ਸੰਗਤ ਵਿੱਚ ਆ ਕੇ ਉਸ ਪ੍ਰਭੂ ਪਰਮੇਸ਼ਰ ਦਾ ਨਾਮ ਆਪਣੇ ਹਿਰਦੇ ਵਿੱਚ ਨਹੀਂ ਵਸਾਇਆ, ਦੂਜੇ ਪਾਸੇ ਨੂੰ ਤੁਰ ਗਏ। ਲੇਕਿਨ ਕਬੀਰ ਜੀ ਨੇ ਉਹ ਹਿਰਦੇ ਵਿੱਚ ਵਸਾਇਆ। ਫਿਰ ਅੰਤ ਵਿੱਚ ਤਾਂ ਹੀ ਕਬੀਰ ਜੀ ਕਹਿੰਦੇ ਨੇ ਵੀ ਆਹ ਜਿਹੜਾ ਭੁਲੇਖਾ ਪਾਇਆ ਹੋਇਆ ਸੀਗਾ ਨਾ ਸਾਰੀ ਜ਼ਿੰਦਗੀ ਕਿ ਅਸੀਂ ਇਤਨੇ ਵਿਦਵਾਨ, ਇਤਨੇ ਅਮੀਰ, ਇਤਨਾ ਸਭ ਕੁਝ ਹਾਸਲ ਕਰ ਲਈਏ ਤਾਂ ਅਸੀਂ ਉੱਤਮ ਮੰਨੇ ਜਾਵਾਂਗੇ। ਮਹਾਰਾਜ ਕਹਿੰਦੇ, ਇਹ ਕਬੀਰ ਸਾਹਿਬ ਕਹਿੰਦੇ ਭਰਮ ਹੈ, ਲੇਕਿਨ ਇਸ ਭਰਮ ਚੋਂ ਨਿਕਲ ਕੌਣ ਸਕਦਾ ਹੈ? ਉਹ ਕਹਿੰਦੇ ਕਹਿ ਕਬੀਰ ਸੋ ਭਰਮੈ ਨਾਹੀ। ਇਹ ਭਰਮ ਭੁਲੇਖੇ ਤੌਖਲੇ ਦੇ ਵਿੱਚ ਉਹ ਨਹੀਂ ਹੈ। ਕੌਣ? ਪਗ ਲਗ ਰਾਮ ਰਹੈ ਸਰਨਾਹੀ। ਕਹਿੰਦਾ ਜਿਹੜੇ ਉਹ ਰਾਮ ਪਰਮੇਸ਼ਰ ਅਕਾਲ ਪੁਰਖ ਦੇ ਚਰਨਾਂ ਵਿੱਚ ਲੱਗ ਕੇ ਉਹਦੇ ਸ਼ਰਨੀ ਹੀ ਪਏ ਰਹਿੰਦੇ ਨੇ। ਭਾਵ ਕੀ ਹੈ? ਆਪਾਂ ਕਈ ਵਾਰੀ ਇਸ ਦਾ ਵਿਚਾਰ ਕੀਤਾ ਹੈ, ਕਿਸੇ ਦੇ ਚਰਨੀ ਪੈਣਾ, ਉਹਦੇ ਪੈਰ ਸਪਰਸ਼ ਕਰਨੇ, ਸਦੈਵ ਉਹਦੇ ਚਰਨਾਂ ਵਿੱਚ ਪਏ ਰਹਿਣਾ, ਭਾਵ ਕੀ ਹੈ? ਉਸ ਦੇ ਹੁਕਮ ਦੇ ਵਿੱਚ ਰਹਿਣਾ। ਉਹ ਜੋ ਕਹਿੰਦਾ ਉਹ ਸੁਣਨਾ, ਮੰਨਣਾ ਤੇ ਮੰਨ ਕੇ ਉਸ ਨੂੰ ਅਮਲ ਵਿੱਚ ਲੈ ਕੇ ਆਉਣਾ। ਸੁਣੀਏ, ਮੰਨੀਏ, ਮਨ ਕੀਤਾ ਭਾਉ। ਕਬੀਰ ਜੀ ਕਹਿੰਦੇ ਜਿਸਨੇ ਇਹ ਵਿਧ ਅਪਣਾ ਲਈ ਨਾ ਕਿ ਮੈਨੂੰ ਹੋਰ ਕੁਝ ਨਹੀਂ ਪਤਾ, ਕੁਝ ਨਹੀਂ ਦਿਖਦਾ, ਜਿਵੇਂ ਊਂਠ ਦੇ ਆਪਾਂ ਖੋਪੇ ਲਾ ਦਿੰਦੇ ਹਾਂ, ਉਹ ਸਿਰਫ ਸਿੱਧਾ ਦੇਖਦਾ, ਆਲੇ ਦੁਆਲੇ ਨਹੀਂ ਉਹਨੂੰ ਦੇਖਣ ਦਿੰਦੇ ਆਪਾਂ। ਇਸੇ ਤਰੀਕੇ ਜੇ ਆਪਾਂ ਇਹ ਕਰ ਲਈਏ ਕਿ ਉਸ ਪਰਮੇਸ਼ਰ ਦਾ ਜੋ ਹੁਕਮ ਹੈ, ਜੋ ਬਾਣੀ ਕਹਿੰਦੀ ਹੈ, ਉਸ ਨੂੰ ਮੰਨੀਏ, ਪਹਿਲਾਂ ਤਾਂ ਉਸ ਨੂੰ ਸੁਣੀਏ, ਉਸ ਨੂੰ ਸੁਣ ਕੇ ਇਨ ਬਿਨ ਸਤ ਕਰਕੇ ਜਾਣ ਲਈਏ, ਆਪਣੀ ਜੀਵਨ ਧਾਰਾ ਬਣਾ ਲਈਏ, ਜੀਵਨ ਦੀ ਰਵਾਨਗੀ ਬਣਾ ਲਈਏ, ਜੀਵਨ ਦਾ ਕਨਸਟੀਟਿਊਸ਼ਨ ਬਣਾ ਲਈਏ, ਜੀਵਨ ਦਾ ਧਰਮ ਬਣਾ ਲਈਏ ਕਿ ਜੋ ਮਹਾਰਾਜ ਨੇ ਕਿਹਾ ਉਹ ਹੀ ਅਸੀਂ ਸੁਣਨਾ, ਹੋਰ ਕੁਝ ਆਪਣੇ ਕੰਨਾਂ 'ਚ ਪੈਣ ਨਹੀਂ ਦੇਣਾ, ਬਾਕੀ ਸਭ ਕੁਝ ਇਗਨੋਰ। ਜੋ ਮਹਾਰਾਜ ਅਕਾਲ ਪੁਰਖ ਸੱਚੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਨੇ ਉਹ ਸੁਣ ਕੇ ਉਹ ਮੰਨ ਲੈਣਾ ਵੀ ਹਾਂ ਇਹ ਸੱਚ ਹੈ, ਇਸ ਤੋਂ ਉੱਤੇ ਹੋਰ ਕੁਝ ਨਹੀਂ। ਕੱਲਾ ਸੁਣਨਾ ਕਾਫੀ ਨਹੀਂ, ਸੁਣ ਕੇ ਉਸ ਨੂੰ ਮੰਨ ਲੈਣਾ। ਆਪਾਂ ਪਾਠ ਕਰਦੇ ਹਾਂ ਨਾ ਜੀ, ਪਾਠ ਕਰਦੇ ਹੋਏ ਆਪਾਂ ਕਰਨ ਤੋਂ ਬਾਅਦ ਜਾਂ ਕਰਦੇ ਹੋਏ ਇਹ ਮਾੜਾ ਜਿਹਾ ਦਿਮਾਗ 'ਚ ਲਿਆਈਏ ਵੀ ਜੋ ਅਸੀਂ ਪੜ੍ਹ ਰਹੇ ਹਾਂ, ਕੀ ਅਸੀਂ ਸੁਣ ਰਹੇ ਹਾਂ? ਜੇ ਸੁਣਿਆ ਜਾ ਰਿਹਾ, ਬੜੀ ਚੰਗੀ ਗੱਲ ਹੈ। ਜ਼ਿਆਦਾਤਰ ਮੇਰੇ ਵਰਗੇ ਪੜ੍ਹੀ ਜਾਂਦੇ ਨੇ, ਪਤਾ ਨਹੀਂ ਲੱਗਦਾ ਕੀ ਪੜ੍ਹ ਰਹੇ ਨੇ, ਬਸ ਇੱਕ ਕਰਮ ਕਾਂਡ ਕਰ ਰਹੇ ਆ। ਮਾਫ ਕਰਨਾ, ਦੋਨੇ ਹੱਥ ਜੋੜ ਕੇ ਖਿਮਾ ਦਾ ਜਾਚਕ ਹਾਂ। ਉਹ ਕਰਮ ਕਾਂਡ ਕਰ ਰਹੇ ਆ, ਪੜ੍ਹ ਪੜ੍ਹ ਗੱਡੀ ਲੱਦੀ ਹੈ ਵਾਲਾ ਕੰਮ ਆਪਾਂ ਕਰਦੇ ਆ। ਜੇ ਅਸੀਂ ਉਸ ਨੂੰ ਸੁਣ ਨਹੀਂ ਰਹੇ ਜੋ ਅਸੀਂ ਪੜ੍ਹ ਰਹੇ ਹਾਂ। ਹਾਂ, ਹੁਣ ਇੱਕ ਸਟੇਜ ਆ ਗਈ ਕਿ ਅਸੀਂ ਸੁਣ ਲਿਆ ਉਹ ਕੀ ਕਹਿੰਦੇ। ਸੁਣਨ ਤੋਂ ਬਾਅਦ ਉਸ ਨੂੰ ਸੱਤ ਕਰਕੇ ਮੰਨ ਲੈਣਾ, ਕਸਵੱਟੀ ਮੰਨ ਲੈਣਾ। ਜਿਵੇਂ ਸੁਨਿਆਰ ਜੋ ਹੈ ਉਹ ਜਦੋਂ ਸੋਨਾ ਪਰਖਦਾ ਤਾਂ ਕਸਵੱਟੀ ਦੇ ਉੱਤੇ ਰਗੜਦਾ ਹੈ, ਉਹ ਜਾਂਚ ਕਰਦਾ ਹੈ ਉਸ ਦੀ ਕਿ ਵੀ ਇਹ ਠੀਕ ਹੈ ਜਾਂ ਗਲਤ ਹੈ। ਉਹਨੇ ਕਸਵੱਟੀ ਨੂੰ ਇੱਕ ਮਾਪਦੰਡ ਮੰਨ ਲਿਆ ਵੀ ਇਸ ਤੇ ਜੋ ਪਰਖਿਆ ਗਿਆ ਉਹ ਠੀਕ ਹੈ। ਇਸੇ ਤਰ੍ਹਾਂ ਰਾਮ ਨਾਮ ਇੱਕ ਕਸਵੱਟੀ ਹੈ, ਉਹ ਪ੍ਰਭੂ ਦਾ ਨਾਮ ਇੱਕ ਐਸੀ ਕਸਵੱਟੀ ਹੈ, ਇੱਕ ਐਸਾ ਪਾਰਸ ਹੈ ਜਿਸ ਨੂੰ ਛੂਹ ਕੇ ਹਰ ਕੋਈ ਸੋਨਾ ਬਣ ਜਾਂਦਾ ਹੈ। ਇਹ ਮੰਨ ਲੈਣਾ ਕਿ ਇਹ ਜੋ ਬਾਣੀ ਕਹਿ ਰਹੀ ਹੈ ਨਾ, ਇਹ ਬਿਲਕੁਲ ਸੱਚ ਹੈ, ਬਾਕੀ ਸਭ ਕੁਝ ਝੂਠ ਹੈ। ਸੁਣ ਵੀ ਲਿਆ, ਮੰਨ ਵੀ ਲਿਆ, ਇਸ ਤੋਂ ਬਾਅਦ ਉਸ ਨੂੰ ਇਸ ਤਰੀਕੇ ਦੇ ਨਾਲ ਧਾਰਨ ਕਰ ਲੈਣਾ ਕਿ ਜੀਵਨ ਦੀ ਰਵਾਨਗੀ ਬਣਾ ਲਈਏ। ਜੀਵਨ ਚੱਲਣਾ ਹੀ ਉਸ ਪਰਮੇਸ਼ਰ ਅਕਾਲ ਪੁਰਖ ਦੇ ਨਾਮ ਦੇ ਮੁਤਾਬਿਕ ਹੈ। ਇਸ ਤੋਂ ਮੈਂ ਡਾਈਵਰਟ ਨਹੀਂ ਹੋਣਾ। ਜੋ ਮਹਾਰਾਜ ਕਹਿੰਦੇ ਨੇ ਉਹ ਹੀ ਕਰਾਂਗੇ, ਉਸੇ ਮੁਤਾਬਿਕ ਹੀ ਚੱਲਾਂਗੇ। ਕਬੀਰ ਜੀ ਕਹਿੰਦੇ ਜੇ ਇਸ ਤਰੀਕੇ ਹੋ ਗਿਆ ਨਾ, ਫੇਰ ਸਾਡੇ ਜ਼ਿਹਨ ਦੇ ਵਿੱਚ ਭਰਮ ਭੁਲੇਖੇ ਤੌਖਲੇ ਨਹੀਂ ਰਹਿਣਗੇ ਔਰ ਅਸੀਂ ਸਿੱਧੇ ਉਸ ਪੰਥ ਤੇ ਚੱਲ ਪਾਵਾਂਗੇ ਜਿਸ ਨੂੰ ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਇੱਕ ਪੰਥ ਚਲਾਇਆ। ਉਹ ਰਾਹ, ਉਹ ਪੰਥ, ਉਹ ਪਰਮੇਸ਼ਰ ਅਕਾਲ ਪੁਰਖ ਦੇ ਵਿੱਚ ਵਿਲੀਨਤਾ ਤੱਕ ਪਹੁੰਚਦਾ ਹੈ, ਪਰਮੇਸ਼ਰ ਅਕਾਲ ਪੁਰਖ ਨੂੰ ਮਿਲਾਉਣ ਦੇ ਰਾਹ ਤੇ ਜਾਂਦਾ ਹੈ, ਪਰਮੇਸ਼ਰ ਅਕਾਲ ਪੁਰਖ ਬਣਾਉਣ ਦੇ ਰਾਹ ਦੀ ਰਾਹ ਹੈ ਉਹ, ਔਰ ਅੰਤ ਤੇ ਪਰਮੇਸ਼ਰ ਦੇ ਵਿੱਚ ਮਿਲਾ ਦੇਵੇਗਾ, ਪਰਮੇਸ਼ਰ ਸਾਨੂੰ ਬਣਾ ਦੇਵੇਗਾ ਜੀ। ਇਹ ਕਬੀਰ ਸਾਹਿਬ ਜੀ ਦਾ ਅੱਜ ਦਾ ਫਰਮਾਨ। ਅਰਦਾਸ ਕਰੀਏ ਕਿ ਸਾਡੇ ਹਿਰਦਿਆਂ ਦੇ ਵਿੱਚ ਵਸੇ ਔਰ ਅਸੀਂ ਦੁਨਿਆਵੀ ਚਕਾਚੌਂਧ, ਦੁਨਿਆਵੀ ਜਿਹੜੀਆਂ ਮਾਇਆਵੀ ਸ਼ਕਤੀਆਂ ਸਾਨੂੰ ਮਹਿਸੂਸ ਹੁੰਦੀਆਂ, ਉਸ ਤੋਂ ਦੂਰ ਹਟ ਕੇ ਪਰਮੇਸ਼ਰ ਅਕਾਲ ਪੁਰਖ ਨੂੰ ਹੀ ਅਸੀਮ ਔਰ ਸਭ ਤੋਂ ਉੱਤਮ ਮੰਨੀਏ ਜੀ। ਇਤਨੀਆਂ ਬੇਨਤੀਆਂ ਉਪਰੰਤ ਆਪ ਜੀ ਦੇ ਵਿੱਚ ਸਾਹਿਬਾਂ ਦੇ ਬਚਨ ਸਾਂਝਿਆਂ ਕਰਦਿਆਂ, ਵਿਚਾਰ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਗਲਤੀਆਂ, ਭੁੱਲਾਂ, ਬੇਅਦਬੀਆਂ ਹੋਈਆਂ ਜੀ। ਅਣਜਾਣ, ਨਾ ਸਮਝ ਅਤੇ ਬੇਸੂਝ ਬੱਚਾ ਸਮਝ ਕੇ ਖਿਮਾ ਕਰਨਾ। ਅੱਗੋਂ ਵਾਸਤੇ ਅਰਦਾਸ ਕਰਨੀ, ਸੱਚੇ ਪਾਤਸ਼ਾਹ ਸੁੱਧ ਸਪਸ਼ਟ ਬਾਣੀ ਪੜ੍ਹਾਉਣ ਔਰ ਵਿਚਾਰਾਂ ਕਰਨ ਦੀ ਬਲ ਉਦਮ ਸਮਰੱਥਾ ਬਖਸ਼ਣ ਦੀ। ਖਿਮਾ ਦਾ ਜਾਚਕ ਹਾਂ, ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।